ਜੀ ਪਿੰਡ ghanga, ਜਿਹੜਾ ਕਿ ਫਾਜ਼ਿਲਕੇ ਜ਼ਿਲ੍ਹੇ ਦਾ ਪਿੰਡ ਹੈ। ਤੁਹਾਨੂੰ ਦੱਸੀਏ ਕਿ ਇੱਥੇ ਇੱਕ tournament ਕਰਵਾਇਆ ਜਾ ਰਿਹਾ ਹੈ। ਹਰ tournament ਜਦੋਂ ਕੋਈ ਕਰਵਾਇਆ ਜਾਂਦਾ, ਉੱਥੇ ਕੁਛ ਨਾ ਕੁਛ ਖਾਸ ਜ਼ਰੂਰ ਹੁੰਦਾ। ਤੁਸੀਂ ਵੀ ਬਹੁਤ ਸਾਰੇ ਦਰਸ਼ਕ ਇਹ ਜਾਣਨਾ ਚਾਹੁੰਦੇ ਹੁੰਦੇ ਹੋ ਕਿ ਕਿਹੜੇ ਕਿਹੜੇ ਉਹ ਖਿਡਾਰੀ ਨੇ ਇੱਥੇ ਪਹੁੰਚਣਗੇ, ਕੀ ਇਨਾਮ ਹੋਣਗੇ, ਉਹਦੀ ਵੀ ਗੱਲਬਾਤ ਤੁਹਾਨੂੰ ਚਾਹੀਦੀ ਹੁੰਦੀ ਹੈ। ਇਸ tournament ਦੀ ਜੇ ਆਪਾਂ ਵਿਸ਼ੇਸ਼ਤਾ ਦੀ ਗੱਲ ਕਰੀਏ ਤਾਂ ਇੱਥੇ ਉਹ ਬਹੁਤ ਸਾਰਾ ਉਹ ਸਮਾਨ ਪਿਆ ਜਿਹੜਾ ਖਿਡਾਰੀਆਂ ਨੂੰ ਜਾਂ ਕਹਿ ਲਓ ਜਿਹੜੇ ਜਿੱਤਣ ਵਾਲੀਆਂ ਟੀਮਾਂ ਨੂੰ ਜਾਂ ਇਹ ਵੱਡੀਆਂ ਵੱਡੀਆਂ ਟਰਾਫੀਆਂ ਪਈਆਂ ਨੇ, ਇਹ ਇੱਥੇ ਹੁੰਦੀ ਇੱਕ ਵਿਲੱਖਣ ਚੀਜ਼ ਜਿਹੜੀ ਨਜ਼ਰ ਆ ਰਹੀ ਹੈ। ਮੇਰੇ ਨਾਲ gurwinder ghanga ਹੈ, ਇਸ ਟਾਈਮ ਥੋੜਾ ਸਿਵਲ ਚ ਨੇ।
ਹਾਂ, ਜ਼ਿਆਦਾ।
ਇਸ ਟਾਈਮ ਜਦੋਂ ਮੈਂ ਇਹਨਾਂ ਨੂੰ ਤੁਹਾਨੂੰ ਪਹਿਲਾਂ ਦੇਖ ਰਿਹਾ ਸੀ, ਤੁਸੀਂ ਜਾਲ ਲਾ ਰਹੇ ਸੀ ਗੁਰਵਿੰਦਰ, ਹਨਾ?
ਹਾਂਜੀ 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 ਹਾਂਜੀ
ਆਮ ਤੌਰ ਤੇ ਟੂਰਨਾਮੈਂਟਾਂ ਤੇ ਜਾਂਦੇ ਹੋ ਔਰ ਪੂਰੇ ਐਜ਼ ਐਨ ਖਿਡਾਰੀ ਜਾਂਦੇ ਹੋ, ਹੁਣ ਇੱਥੇ ਇੱਕ ਆਰਗੇਨਾਈਜ਼ਰ ਹੋ, ਇੱਕ tournament ਕਰਾਉਣ ਵਾਲੇ ਹੋ।
ਹਾਂਜੀ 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 ਹਾਂਜੀ
ਪਹਿਲਾਂ ਤਾਂ ਇਹ ਮੈਂ ਜਾਣਨਾ ਚਾਹੂੰਗਾ ਗੁਰਵਿੰਦਰ ਤੋਂ, ਕੀ ਫਰਕ ਫੀਲ ਕਰ ਰਹੇ ਹੋ ਇਸ ਚੀਜ਼ ਦੇ ਵਿੱਚ?
ਹਾਂਜੀ। ਫਰਕ ਭਾਈ ਬਹੁਤ ਜ਼ਿਆਦਾ ਹੈ। ਪਤਾ ਲੱਗਦਾ ਕਿੰਨੀਆਂ ਕਮੇਟੀਆਂ, ਕਿੰਨੀ ਟੈਨਸ਼ਨ ਹੁੰਦੀ ਆ ਕਿ ਕਿਵੇਂ ਪੈਸਾ ਇਕੱਠਾ ਕਰਦੀਆਂ ਨੇ ਤੇ ਕਿਵੇਂ ਸਾਰਾ ਮੈਨੇਜ ਕਰਦੀਆਂ। ਪਰ ਇਹ ਸਾਡੇ ਲਈ ਜ਼ਰੂਰੀ ਆ, ਸਾਨੂੰ ਅਸੀਂ ਸਿੱਖਣ ਨੂੰ ਬਹੁਤ ਕੁਝ ਮਿਲਦੇ ਆ, ਇੱਕ ਵਧੀਆ ਆਰਗੇਨਾਈਜੇਸ਼ਨ ਬਣਦੇ ਆ ਅਸੀਂ ਇਸ ਚੀਜ਼ ਨਾਲ ਤਾਂ ਕਰਕੇ।
ਗੁਰਵਿੰਦਰ ਜੀ, ਤੁਸੀਂ ਮੈਨੂੰ ਆਫ ਕੈਮਰਾ ਦੱਸ ਰਹੇ ਸੀ ਵੀ ਇਸ ਵਾਰੀ tournament ਦਾ ਜਿਹੜਾ ਬਜਟ ਆ ਤੁਸੀਂ ਵਧਾਇਆ ਹੈਗਾ, ਕੀ?
ਸਾਡਾ ਜੀ ਪਿਛਲੇ ਸਾਲ tournament 9 ਲੱਖ ਸੀ ਤੇ ਪਿਛਲੇ ਸਾਲ ਤੋਂ ਖੁਸ਼ ਹੋ ਕੇ ਤੇ ਐਤਕੀ ਸਾਡਾ tournament ਬੜਾ ਘੱਟੋ ਘੱਟ 17 ਲੱਖ ਆ ਤੇ ਤੁਹਾਨੂੰ ਵਾਅਦਾ ਕਰਨੇ ਅਗਲੇ ਸਾਲ ਘੱਟੋ ਘੱਟ 25 ਲੱਖ ਜਾਵੇਗਾ। ਤੇ ਅੱਜ tournament ਸ਼ੁਰੂ ਹੋਣ ਤੋਂ ਪਹਿਲਾਂ ਹੀ ਤੇ ਵੀਰਾਂ ਨੇ ਫੋਨ ਕਰਤਾ ਕਿ ਅਗਲੇ ਸਾਲ ਸੈਮੀ ਫਾਈਨਲ 'ਚ ਮੋਟਰਸਾਈਕਲ ਰੱਖਣੇ ਆ ਤੇ ਦੋ ਮੋਟਰਸਾਈਕਲ ਸਾਡੇ ਵੱਲੋਂ। tournament ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹਨਾਂ ਐਲਾਨ ਕਰਾਤੇ ਆ। ਹਾਂਜੀ, ਉਹ ਸੈਮੀ ਫਾਈਨਲ 'ਚ ਆਪਾਂ ਨਾਂ ਦੱਸਾਂਗੇ ਕਿੰਨਾ ਵੱਲੋਂ ਦੋ ਮੋਟਰਸਾਈਕਲ ਅਗਲੇ ਸਾਲ ਸੈਮੀ ਫਾਈਨਲ ਵਾਸਤੇ ਹੋਣਗੇ। ਹਾਂਜੀ,
ਅੱਛਾ ਗੁਰਵਿੰਦਰ, ਮੈਨੂੰ ਇਹ ਥੋੜੀ ਜਾਣਕਾਰੀ ਦਿਓ, ਇਹ ਜੀਪਾਂ ਫਿਰ ਕਿੱਥੋਂ ਬਣਵਾਈਆਂ ਨੇ, ਕਿਉਂਕਿ ਬੈਸਟ ਰੇਡਰ ਤੇ ਜਾਫੀ ਨੂੰ ਦਿੱਤੀਆਂ ਜਾਣੀਆਂ, ਤੇ
ਇਹ ਬਈ ਆਪਣੇ ਜੀਪਾਂ ਕੋਟ ਬਈ ਤਿਆਰ ਹੋਈਆਂ ਨੇ ਤੇ ਇਹ ਜੀਪਾਂ ਮੈਂ ਪਲੇਅਰ ਹਾਂ, ਮੈਨੂੰ ਪਤਾ ਚੀਜ਼ ਪੁਰਾਣੀ ਦਾ। ਇਹ ਜੀਪਾਂ ਵੈਲ ਟੈਸਟਡ ਆ। ਜਿਹੜਾ ਜਿੱਤੂ ਉਹਨੂੰ ਇੱਕ ਖੁੱਲੀ ਬੇਨਤੀ, ਜਿੰਨੀ ਮਰਜ਼ੀ ਭਜਾ ਕੇ ਜਾਓ, ਕੋਈ ਨੋ ਵਰੀ, ਅਸੀਂ ਬੈਠੇ ਆ, ਕੋਈ ਪ੍ਰੋਬਲਮ, ਅਸੀਂ ਬੈਠੇ ਆ। ਬਾਕੀ ਮੈਂ ਪਲੇਅਰ ਹਾਂ, ਕੋਈ ਚੀਜ਼ ਪੁਰਾਣੀ ਮਿਲ ਜੇ, ਮੈਨੂੰ ਪਤਾ ਹੁੰਦਾ ਕਿ ਪਲੇਅਰ ਬਹੁਤ ਦੁਖੀ ਹੁੰਦਾ ਕਿ ਚੀਜ਼ ਪੁਰਾਣੀ ਜਿੱਤੀ ਹੈ। ਮੈਂ ਘੋਲੀਓ ਚੀਜ਼ ਦਿੱਤੀ ਹੈ, ਘੋਲੀਓ ਜੀਪਾਂ ਇੱਕ ਨੰਬਰ ਦੀਆਂ ਸੀ। ਇਹ ਉਹਨਾਂ ਵਾਂਗੂ ਜੀਪਾਂ ਇੱਕ ਨੰਬਰ ਆ, ਜਿਵੇਂ ਮਰਜ਼ੀ ਵਰਤੋ, ਜਿਵੇਂ ਮਰਜ਼ੀ ਯੂਜ਼ ਕਰੋ।
ਤੁਸੀਂ ਟੈਸਟ ਕਰ ਰਹੀਆਂ ਨੇ?
ਹਾਂ, ਟੈਸਟ ਕੀਤੀਆਂ ਭਜਾ ਕੇ ਫੁੱਲ, ਉਹ ਭਜਾ ਕੇ ਲਿਆਏ 100 ਕਿਲੋਮੀਟਰ ਤੋਂ, ਪੂਰੀਆਂ ਟੈਸਟ ਕੀਤੀਆਂ ਉਹਨਾਂ ਨੇ, ਗਰੰਟੀ ਸਾਡੀ ਗਰੰਟੀ ਹੋਊਗੀ ਫੁੱਲ।
ਮਤਲਬ ਜਿਹੜੇ ਖਿਡਾਰੀ ਜਿਹੜੇ ਜਿੱਤਣਗੇ ਉਹ ਸੰਤੁਸ਼ਟ।
ਹਾਂ, ਪੂਰਾ ਖੁਸ਼ ਖੁਸ਼, ਪੂਰੇ ਖੁਸ਼ ਹੋਣਗੇ। ਮੈਂ ਆਪ ਪਲੇਅਰ ਇਹ ਚੀਜ਼ ਸਮਝਦਾ, ਇਸ ਲਈ ਮੈਂ ਫੀਲਿੰਗ ਸਮਝਦਾ, ਪੂਰੇ ਖੁਸ਼ ਹੋਣਗੇ ਤੇ ਅਗਲੇ ਸਾਲ ਇਹ ਤਾਰੀਫਾਂ ਵੀ ਕਰਨਗੀਆਂ ਕਿ ਹਾਂ, ਬੰਦੇ ਜੀਪਾਂ ਨਵੀਆਂ ਦਿੱਤੀਆਂ ਸੀ। ਹਾਂਜੀ
ਅੱਛਾ ਫਿਰ ਗੁਰਵਿੰਦਰ, ਇਹਨਾਂ ਜੀਪਾਂ ਨੂੰ ਜਿਹੜੇ ਜਿੱਤਣ ਵਾਲੇ ਖਿਡਾਰੀ ਨੇ ਉਹ ਆਉਣਗੇ, ਮੈਂ ਤੁਹਾਡੇ ਕੋਲੇ ਪੂਰੀ ਜਾਣਕਾਰੀ ਹੋਣੀ ਹੈ ਵੀ ਕਿਹੜੇ ਕਿਹੜੇ ਖਿਡਾਰੀ ਪਹੁੰਚ ਰਹੇ ਆ ਅੱਜ, ਕਿਸ ਤਰ੍ਹਾਂ ਟੀਮਾਂ ਬਣਨਗੀਆਂ, ਉਹਦੀ ਖੁੱਲ੍ਹ ਕੇ ਜੇ ਜਾਣਕਾਰੀ ਦੇ ਦਿਓ ਤਾਂ ਕਿ ਜਿਹੜੇ ਲਾਈਵ ਦੇਖਣ ਵਾਲੇ ਜਿਹੜੇ ਦਰਸ਼ਕ ਹੈ ਉਹਨਾਂ ਕੋਲ ਇਹ ਪਤਾ ਹੋਵੇ ਵੀ ਕਿਹੜੇ ਕਿਹੜੇ ਅੱਜ ਖਿਡਾਰੀ ਆਉਣੇ ਨੇ।
ਹਾਂਜੀ ਬਾਈ, ਮਤਲਬ shilu ਨੂੰ ਛੱਡ ਕੇ ਸਾਰੇ ਆ ਰਹੇ ਆ। shilu ਸ਼ਾਇਦ ਆ ਜਾਏ ਕਿਉਂਕਿ shilu ਦੀ ਇੰਜਰੀ ਬਹੁਤ ਜ਼ਿਆਦਾ, ਮੈਨੂੰ ਪਤਾ, ਆਪਣਾ ਭਰਾ ਹੀ ਆ। shilu ਨੂੰ ਛੱਡ ਕੇ ਸਭ ਆਉਣਗੇ। ਹਾਂ, shilu ਮੇ ਵੀ ਉਂਝ ਆ ਜੇ, shilu ਆ ਰਿਹਾ ਪਰ ਖੇਡੂਗਾ ਨਹੀਂ, ਪਰ ਹਾਂ shilu ਤੋਂ ਬਿਨਾਂ ਸਭ ਖੇਡਣਗੇ। ਟੀਮਾਂ ਇੱਕ ਆਲ ਵੈਲ ਸੈਟਡ ਆ, ਟੀਮਾਂ ਵਧੀਆ ਮਿਲਣਗੀਆਂ ਤੁਹਾਨੂੰ, ਪਲੇਅਰ ਉਹ ਮਿਲਣਗੇ ਜਿਹੜੇ ਕਦੇ ਕਦੇ ਹੀ ਆਉਂਦੇ ਆ ਪਲੇਅਰ। ਹਾਂਜੀ, ਜਿਵੇਂ shakarpur ਟੀਮ ਵੱਖਰੀ ਵਧੀਆ, ਜੋਗਲ ਵਧੀਆ, ਲੋਹਾਰਾ ਵਧੀਆ, ਬਰਸਾਲਪੁਰ ਵਧੀਆ ਤੇ ਆਪਣੀ ਇੱਕ ਦੋ ਟੀਮਾਂ ਹੋਰ ਵਧੀਆ ਬਣਾਈਆਂ ਸੀ।
ਜਿਵੇਂ ਕੋਈ ਉਦਾਹਰਨ ਦੇ ਤੌਰ
ਤੇ ਜਿਨ੍ਹਾਂ ਦਾ ਨਾਂ ਨਹੀਂ, ਇੱਕ ਮੁੰਡੇ ਅਸੀਂ ਬਨੂੜ ਵਾਲੇ ਕਨਫਰਮ ਨਹੀਂ, ਮੁੰਡੇ ਨਵੇਂ ਜਿਹੜੇ ਉੱਠੇ ਆ, ਤੇ ਬਾਕੀ ਹੁਣ ਮਾਰ ਸੁੱਖ ਰੱਖੀ, ਹੁਣ ਪਤਾ ਲੱਗ ਜੂਗਾ ਜੀ। ਇਹ ਚਾਰ ਪੰਜ ਟੀਮਾਂ ਜਿਵੇਂ ਮੈਨੂੰ ਕਨਫਰਮ ਆ। ਹਾਂਜੀ, ਬਾਕੀ ਆ ਮੇਰੇ ਨਾਲ ਗਗਨ ਹੈਗਾ, ਇਹਨੂੰ ਪਤਾ ਇਹਨਾਂ ਕਨੈਕਟ ਚੱਲਦਾ ਪਿਆ, ਇਹ ਬਣਾਈ ਜਾਂਦਾ।
ਨਹੀਂ, ਟੀਮਾਂ ਦੇ ਵਿੱਚ ਜ਼ਿਆਦਾ ਕਨੈਕਟ ਗਗਨ ਦਾ ਹੈਗਾ।
ਇਹ ਮੇਰੇ ਨਾਲ ਹੁੰਦਾ ਜੀ ਪੱਕਾ, ਮੇਰੇ ਨਾਲ ਮੇਰੇ ਆਪਣੀ ਇਹਦੀ ਗੱਡੀ ਹੁੰਦੀ ਹੈ, ਮੇਰੇ ਨਾਲ ਪੱਕਾ 500 ਤੋਂ ਕਨੈਕਟਡ ਆ, ਅਸੀਂ ਇਕੱਠੇ ਹੀ ਚੱਲਦੇ ਆ ਤਾਂ ਬਰੇ।
ਹਾਂ, ਅੱਛਾ, ਮੈਂ ਗੱਲ ਕਰ ਸਕਦਾ ਗਗਨ ਤੁਹਾਡੇ ਨਾਲ?
ਹਾਂਜੀ, ਕਰੋ ਕਰੋ।
ਹਾਂਜੀ, ਕਿਹੜੇ ਕਿਹੜੇ ਉਹ ਖਿਡਾਰੀ ਹੈ ਜਿਹੜੇ ਤੁਹਾਨੂੰ ਪਤਾ ਵੀ ਅੱਜ ਆ ਸਕਦੇ ਆ?
ਇਸ ਟਾਈਮ ਜਿਹੜੇ ਪੀਕ ਤੇ ਚੱਲ ਰਹੇ ਨੇ, ਸਾਰੇ ਹੀ ਆ ਰਹੇ ਨੇ। ਜੋ ਪੂਰੇ ਵਿਸ਼ੋਰ ਨੇ ਰੇਡਰ ਜਾਫੀ ਜੱਗੂ hakamwala, shakarpur ਸ਼ਾਜੀ, ਹਰਿਆਣੇ ਦੇ ਵੀ ਆ ਰਹੇ ਨੇ, ਗੁਰਾ ਰਸਾਲੂ ਵੀ। ਟੋਟਲ ਜਿਹੜੇ ਟੀਮ ਦੇ ਵਿੱਚ ਹੈ ਕਿ ਪੀਕ ਤੇ ਰੇਡਰ ਚੱਲ ਰਹੇ ਨੇ, ਜੋ ਪੂਰੇ ਹਿੱਟ ਨੇ, ਉਹ ਸਾਰੇ ਆ ਰਹੇ ਨੇ। ਹਾਂਜੀ।
ਦੋ ਹਰਿਆਣਾ ਟੀਮਾਂ, ਦੋ ਨਵੀਆਂ ਟੀਮਾਂ ਹਰਿਆਣੇ ਤੋਂ ਵੀ ਆ ਰਹੀਆਂ।
ਹਾਂ, ਅੱਛਾ, ਦੋ ਟੀਮਾਂ ਹਰਿਆਣੇ ਤੋਂ ਬਣਾਈਆਂ।
ਹਾਂਜੀ ਹਾਂਜੀ, ਤੇ ਟੀਮਾਂ ਨੂੰ ਟਾਈਮ ਦਿੱਤਾ ਜੋ ਵਾਟ ਬਹੁਤ ਆਪਣੀ, ਤੁਸੀਂ ਵੀ ਆਏ ਹੋ, ਤੇ ਇਸ ਲਈ ਜਿੱਥੇ ਆਮ ਤੌਰ ਤੇ 2 ਵਜੇ tournament ਹੁੰਦਾ, ਆਪਾਂ 3 ਵਜੇ ਸ਼ੁਰੂ ਕਰਨਾ।
ਗੁਰਵਿੰਦਰ, ਮੈਨੂੰ ਇੱਕ ਬੜੀ ਹੈਰਾਨੀ ਹੁੰਦੀ ਹੈ ਜਦੋਂ ਮੈਂ ਤੁਹਾਨੂੰ ਮੋਹਾਲੀ ਏਰੀਏ 'ਚ ਖੇਡਦਾ ਦੇਖਦਾ। ਮੈਂ ਇੱਥੋਂ ਤੁਹਾਨੂੰ ਜਾਣ ਤੇ ਕਿੰਨਾ ਟਾਈਮ ਲੱਗਦਾ ਹੋਊ, ਮੈਨੂੰ ਆ ਕੇ ਪਤਾ ਲੱਗਿਆ।
ਹਾਂਜੀ ਹਾਂਜੀ, ਤੁਸੀਂ ਤਾਂ 100 ਕਿਲੋਮੀਟਰ ਤੋਂ ਆਏ ਜੇ, ਤੇ ਟੀਮਾਂ ਲਗਭਗ ਆਪਣੀਆਂ ਸਾਰੀਆਂ 200 ਕਿਲੋਮੀਟਰ ਤੋਂ ਆ ਰਹੀਆਂ, 200 ਕਿਲੋਮੀਟਰ। ਹਾਂਜੀ
ਗੁਰਵਿੰਦਰ, ਮੈਂ ਚਾਹੂੰਗਾ ਵੀ ਆਹ ਜਿਹੜਾ ਬਾਕੀ ਦੀਆਂ ਚੀਜ਼ਾਂ ਇਸ ਟਾਈਮ ਤੁਸੀਂ ਦੇ ਰਹੇ ਹੋ, ਇਹ ਮੋਟਰਸਾਈਕਲ ਹੈਗਾ, ਬੁਲਟ ਮੋਟਰਸਾਈਕਲ ਹੈ, ਕਿਹਨੂੰ ਹੈ, ਕਿਸ ਦੇ ਵੱਲੋਂ ਹੈ?
ਹਾਂਜੀ ਹਾਂਜੀ, ਇਹ ਆਪਣੇ ਵੀਰ ਕਮੈਂਟੇਟਰ ਮਨਦੀਪ ਸੁਹਾਣੀ ਨੂੰ ਆ, ਵਿਨੀਪੈਗ ਤੋਂ ਵੀਰ ਨੇ, ਤੇ ਉਹਨਾਂ ਵੱਲੋਂ ਸਾਰੇ ਕਲੱਬ ਵੱਲੋਂ ਹੈ, ਤੇ ਉਹੀ ਵਿਨੀਪੈਗ ਵੀਰਾਂ ਵੱਲੋਂ ਹੀ ਅਗਲੇ ਸਾਲ ਆਪਾਂ ਨੂੰ ਦੋ ਮੋਟਰਸਾਈਕਲ ਦਿੱਤੇ ਜਾ ਰਹੇ ਆ। ਇਹ ਬਾਈ ਆਪਣੇ ਮੁੰਡੇ ਜਗਨੰਦ ਕਾਲਗੜ੍ਹ ਨੂੰ ਮੁੰਡੇ ਗੱਡੀ ਦੇਣੀ ਜ਼ਹਿਰ, ਇਹ ਬਾਈ ਮੇਜਰ ਬਲੂਰ ਵੱਲੋਂ ਆ। ਤੇ ਆਹ ਜੇ ਟਰੋਫੀਆਂ, ਇਹ ਤੁਹਾਨੂੰ ਹਜੇ ਤੱਕ punjab 'ਚ ਕਿਸੇ ਕੱਪ ਦੀ ਟਰੋਫੀ ਨਹੀਂ ਮਿਲੀਆਂ।
ਆਪਾਂ ਦਿਖਾ ਦਈਏ ਇੱਕ ਵਾਰੀ ਚੱਲ ਕੇ, ਆਜੋ ਆਜੋ ਆਪਾਂ ਚੱਲੀਏ। ਇਹ ਉਹ ਟਰੋਫੀਜ਼ ਨੇ ਜਿਹੜੀਆਂ ਪਹਿਲਾ ਇਨਾਮ ਤੇ ਦੂਸਰਾ ਇਨਾਮ। ਗੁਰਵਿੰਦਰ, ਇਹ ਦੋਨੋਂ ਟਰੋਫੀਆਂ ਲਗਭਗ ਇੱਕੋ ਜਿਹੀਆਂ, ਥੋੜਾ ਹਾਈਟ ਦਾ ਫਰਕ।
ਹਾਂ, ਹਾਈਟ ਦਾ ਇਹ ਜੀ, ਇਹ ਆਪਣੇ ਵੀਰ ਐਸਕੇ ਟਰੋਫੀ ਵੱਲੋਂ ਆ। ਤੇ ਮੈਂ ਕਹਿੰਦਾ ਜਿੰਨੀ ਜੀਪਾਂ ਵਿੱਚ ਲੜਾਈ, ਉਨੀ ਟਰੋਫੀਆਂ ਵਿੱਚ ਟੀਮਾਂ ਲੜਾਈ ਹੋ ਗਈ ਅੱਜ, ਜਿੰਨੀਆਂ ਸੋਹਣੀਆਂ ਟੀਮਾਂ ਅੱਜ ਤੱਕ ਇਹ ਟਰੋਫੀ ਬਣੀ ਨਹੀਂ। ਤੇ ਆਪਣੀਆਂ 60 ਦੂਜੀਆਂ ਟਰੋਫੀਆਂ, ਇਹ ਆਪਾਂ ਜਿਹੜੇ ਨਵੇਂ ਪਲੇਅਰ, ਵਧੀਆ ਪਲੇਅਰ ਸਭ ਨੂੰ ਸਨਮਾਨਿਤ ਕਰਨਾ, ਕੋਈ ਨਹੀਂ ਛੱਡਣਾ। ਕੋਈ ਪਲੇਅਰ ਇਹ ਨਾ ਕਹੇ ਮੈਨੂੰ ਸਨਮਾਨਿਤ ਨਹੀਂ ਹੋਇਆ, ਉਹਦਾ ਖਾਸ ਤੌਰ ਤੇ ਵੱਡੇ ਪਲੇਅਰ ਹੁੰਦਾ, ਆਪਾਂ ਨਵੇਂ ਪਲੇਅਰ ਨੂੰ ਸਨਮਾਨਿਤ ਕਰਾਂਗੇ। ਹਾਂਜੀ,
ਚਲੋ ਹੁਣ ਮੈਚ ਸ਼ੁਰੂ ਹੋਣ ਤੇ ਕਿੰਨੇ ਕੁ ਵਜੇ ਤੱਕ ਤੁਸੀਂ ਇਹ ਜਿਹੜੇ ਮੈਚ ਹੈ ਸਟਾਰਟ ਕਰਨ ਦਾ ਪਲਾਨ ਹੈ?
2 ਘੰਟਿਆਂ ਨੂੰ, ਕਿਉਂ ਟੀਮਾਂ ਦੂਰੋਂ ਬਹੁਤ ਆ, ਹਰੇਕ ਕਹਿੰਦਾ ਸਾਡਾ ਲਾਸਟ ਮੈਨੂੰ। ਅਸੀਂ ਕਿਹਾ ਕਿ ਟੀਮਾਂ ਨੂੰ 2 ਘੰਟੇ ਤੁਸੀਂ ਆਰਾਮ ਨਾਲ ਪਹੁੰਚ ਜਾਓ। ਲਗਭਗ ਟੀਮਾਂ ਪਲੇਅਰ ਸਾਰੇ ਤੁਰ ਚੁੱਕੇ ਆ, ਤੇ ਉਹ ਫਿਰ 2 ਕੁ ਘੰਟੇ ਲੱਗ ਜਾਣਗੇ ਉਹਨਾਂ ਨੂੰ। ਅਜੇ ਟੀਮਾਂ ਆਪਣੀਆਂ 20 ਟੀਮਾਂ 72 ਦੀਆਂ, ਦੂਜਾ ਮੈਚ ਸ਼ੁਰੂ ਹੋਇਆ, ਟਾਈਮ ਇਹਨਾਂ ਨੂੰ ਵੀ ਲੱਗ ਜਾਣਾ। ਬਾਕੀ ਲੰਗਰ ਦਾ ਖੁੱਲ੍ਹਾ ਪ੍ਰਬੰਧ ਆ। ਸੈਮੀ ਫਾਈਨਲ ਤੱਕ ਲੰਗਰ, ਕਿਸੇ ਕਮੇਟੀ ਦਾ ਸੈਮੀ ਫਾਈਨਲ ਤੱਕ ਲੰਗਰ ਨਹੀਂ ਚੱਲਦਾ, ਆਪਣਾ ਸੈਮੀ ਫਾਈਨਲ ਤੱਕ ਲੰਗਰ ਚੱਲੂਗਾ ਤੇ ਸਾਰਾ ਕੁਝ ਵਧੀਆ, ਲੰਗਰ ਵੀ ਟੌਪ ਦਾ ਹੋਊ।
ਗੁਰਵਿੰਦਰ, ਫਿਰ ਇਹਨਾਂ ਸਾਰੀ ਚੀਜ਼ਾਂ ਨੂੰ ਪ੍ਰਬੰਧ ਕਰਨ ਵਾਸਤੇ ਬਹੁਤ ਸਾਰੀ ਮੈਨ ਪਾਵਰ ਦੀ ਲੋੜ ਪੈਂਦੀ ਹੈ ਨਾ। ਆ ਪੂਰਾ ਕਹਿ ਲਓ, ਪੂਰੀ ਇੱਕ ਕਮੇਟੀ ਕਹਿ ਲਓ ਜਾਂ ਪੂਰਾ ਤੁਹਾਡਾ ਕਲੱਬ ਹੋਣਾ, ਤਾਂ ਉਹ ਇਕੱਠੇ ਫਿਰ ਕਿਵੇਂ?
ਨਹੀਂ, ਕਮੇਟੀ ਸਾਡੀ ਨਹੀਂ, ਸਾਡਾ ਕੋਈ ਕਲੱਬ ਨਹੀਂ, ਕੋਈ ਖਜ਼ਾਨਚੀ ਨਹੀਂ, ਕੋਈ ਪ੍ਰਧਾਨ ਨਹੀਂ, ਕੋਈ ਮੈਨੇਜਰ, ਕੁਝ ਨਹੀਂ ਹੈਗਾ ਸਾਡਾ। ਜਿਹੜੀ ਲੰਗਰ ਕਮੇਟੀ ਉਹ ਆਪਣੇ ਗਵਾਂਢ ਪਿੰਡ ਦੀ ਆਈ ਵੱਡਾ, ਉਹ ਵੀ ghanga ਹੈ, ਸਾਡਾ ਖੁਰਦ ਉਹ ਕਲਾਂ ਹੈ, ਉਹ ਘਾਂਗੇ ਅਸੀਂ ਤਾਈਓ ਪੋਸਟਰ ਤੇ ਇਕੱਲਾ ghanga ਲਿਖਾਇਆ। ਤੁਸੀਂ ਸਾਡੇ ਟੂ ਪੋਸਟਰ ਵੇਖੋ, ਇਕੱਲਾ ghanga, ਖੁਰਦ ਕਲਾਂ ਕੁਛ ਨਹੀਂ, ਇਕੱਲਾ ghanga, ਕਿਉਂਕਿ ਦੋਵਾਂ ਪਿੰਡਾਂ ਸਾਂਝਾ, ਉਹ ਲੰਗਰ ਸਾਰਾ ਉਹਨਾਂ ਦਾ। ਅਸੀਂ ਇਕੱਲਾ ਸਿਰਫ 14 ਮੁੰਡੇ ਆ, 14, ਜਿੰਨਾ ਚੋਂ ਕੋਈ ਮੁੰਡਾ ਆਪਣਾ 25 ਸਾਲ ਤੋਂ ਪਲੱਸ ਨਹੀਂ ਬਾਈ, ਇੰਨੇ ਮੁੰਡੇ ਤੇ ਸਾਰੇ ਬੰਦੇ ਖਜ਼ਾਨਚੀ ਨੇ, ਸਾਰੇ ਹੀ ਪ੍ਰਧਾਨ ਨੇ, ਸਾਰੇ ਹਰ ਕੋਈ ਬੰਦਾ। ਤੁਸੀਂ ਪੋਸਟਰ ਵੇਖ ਲਓ, ਕਿਸੇ ਸਾਡੇ ਕਲੱਬ ਦਾ ਪੋਸਟਰ ਨਹੀਂ ਇੱਥੇ ਕਿ ਕੌਣ ਪ੍ਰਧਾਨ ਆ, ਕੌਣ ਖਜ਼ਾਨਚੀ ਆ। ਤੁਸੀਂ ਸਾਰੀ ਜਿਹੜੀ ਵੇਖ ਲਿਆ ਜੇ, ਕੋਈ ਨਹੀਂ ਨਾਮ ਲਿਖੂਗਾ ਕਿ ਆਹ ਪ੍ਰਧਾਨ ਏ, ਆਹ ਖਜ਼ਾਨਚੀ ਆ, ਕੋਈ ਨਹੀਂ, ਸਭ ਖੁੱਲੇ ਆ।
ਪਰ ਇਹਦੇ ਪਿੱਛੇ ਕੋਈ ਫਿਰ ਲੜਾਈ ਵੀ ਖਤਮ ਹੋ ਜਾਂਦੀ ਹੈ ਨਾ ਇਸ ਚੀਜ਼ ਦੇ ਨਾਲ।
ਹੈ ਨਹੀਂ ਲੜਾਈ, ਹੈ ਨਹੀਂ, ਕੋਈ ਲੜਾਈ ਨਹੀਂ।
1% ਲੜਾਈ ਨਹੀਂ ਹੈਗੀ।
ਹਾਂ, ਕਿਉਂਕਿ ਫਿਰ ਪ੍ਰਧਾਨਗੀ ਦੀ ਕੋਈ ਲੜਾਈ ਆਮ ਤੌਰ ਤੇ ਦੇਖਣ ਨੂੰ ਮਿਲਦੀ ਹੈ ਨਾ।
ਹਾਂਜੀ,
ਮੈਂ ਹਾਂ,
ਸਾਰੇ ਪ੍ਰਧਾਨ ਆ, ਸਾਰੇ ਪ੍ਰਧਾਨ ਆ। ਹਾਂ ਬਈ, ਇਹਨਾਂ ਜ਼ਿੰਮੇਵਾਰੀ, ਜਿਵੇਂ ਇਹ ਮੇਰਾ ਬ੍ਰਦਰ ਆ ਜੋਬਨ, ਇਹਨਾਂ ਜ਼ਿੰਮੇਵਾਰੀ ਵੱਧ ਹੁੰਦੀ ਹੈ, ਜਿਵੇਂ ਜਾਲ ਜੂਲ, ਲਾਈਟਾਂ, ਇਹ ਜਿਵੇਂ ਇੰਨੀ ਸਟੇਜ ਸਟੂਜ ਦੀ ਜਿਵੇਂ ਇਹਨਾਂ ਦੀ ਟੀਮਾਂ ਟੂਮਾਂ, ਜਿਵੇਂ ਮੈਚ ਮੰਨ ਲਾ, ਬਾਕੀ ਪੈਸੇ ਪੂਸੇ ਜਿਵੇਂ ਪਿੰਡੋਂ ਉਗਰਾਹੀ ਕੱਢ ਕੇ ਨਹੀਂ, ਉਹ ਆਪਣੇ ਸਾਰੇ ਮੁੰਡੇ ਹੋਰ ਆ ਜਿਨ੍ਹਾਂ ਨੂੰ ਜਿਹੜੇ ਕੰਮ ਨੌਲੇਜ ਆਪਾਂ ਉਹ ਦਿੱਤੇ ਹੋਏ ਆ।
ਪਰ ਪਿੰਡ ਦੀ ਪੂਰੀ ਸਪੋਰਟ ਹੈ।
ਪੂਰੀ ਪੂਰੀ। ਮੈਂ ਕਹਿੰਦਾ ਪਿੰਡ 'ਚੋਂ ਪਿਛਲੇ ਸਾਲ ਸਾਨੂੰ ਮੰਨ ਜੇ ਪਿੰਡ 'ਚ ਇਸ ਸਾਲ ਸਾਨੂੰ ਪਿਛਲੇ ਸਾਲ ਨਾਲੋਂ ਉਗਰਾਹੀ 80% ਵੱਧ ਹੋਈ ਆ।
ਉਹਦੇ ਪਿੱਛੇ ਰੀਜ਼ਨ ਇਹੀ ਹੋਣਾ, ਤੁਸੀਂ ਵਧੀਆ ਤਰੀਕੇ।
ਰੀਜਨ ਪਿਛਲੇ ਸਾਲ ਕੰਮ ਕਰਕੇ ਵਿਖਾਇਆ। ਪਿਛਲੇ ਸਾਲ ਸਾਨੂੰ ਪਿੱਛੇ ਬਹੁਤ ਲੋਕਾਂ ਨੇ ਗੱਲਾਂ ਕੀਤੀਆਂ ਕਿ ਪੈਸੇ ਬਚਾਉਣਗੇ, ਖਾਣਗੇ, ਪਰ ਮੈਂ ਜਿੰਨੇ ਮੁੰਡੇ ਸਾਰਿਆਂ ਨੂੰ ਇੱਕੋ ਗੱਲ ਕਹੀ ਕਿ ਚੁੱਪ ਰਹਿਣਾ, ਕੰਮ ਕਰਕੇ ਵਿਖਾਉਣਾ। ਸਾਰੇ ਮੁੰਡਿਆਂ ਨੇ ਚੁੱਪ ਇੱਕ ਏਕਾ ਕਰਕੇ ਪਿਛਲੇ ਸਾਲ ਕੰਮ ਕਰਕੇ ਵਿਖਾਇਆ ਤੇ ਪਿਛਲੇ ਸਾਲ ਤੁਸੀਂ ਇਕੱਠ ਵੇਖਣਾ ਸਾਡੇ ਮੇਲੇ ਦਾ, ਕੰਮ ਕੀਤਾ। ਐਸ ਸਾਲ ਲੋਕਾਂ ਨੇ ਖੁਸ਼ ਹੋ ਕੇ ਪਿਛਲੇ ਸਾਲ ਦੁੱਗਣੀ ਉਗਰਾਹੀ ਦਿੱਤੀ ਸਾਨੂੰ। ਹਾਂਜੀ
ਮੈਂ ਦੇਖ ਰਿਹਾ ਗੁਰਵਿੰਦਰ, ਹੁਣ ਤੋਂ ਹੀ ਲੋਕ ਜਿਹੜੇ ਆ ਉਹ ਆਪਣੇ ਸਟੇਡੀਅਮ ਦੇ ਵਿੱਚ ਆ ਕੇ ਬੈਠਣੇ ਸ਼ੁਰੂ ਹੋ ਗਏ ਹਨਾ। ਆਮ ਤੌਰ ਤੇ ਇਹ ਉਦੋਂ ਹੁੰਦਾ ਜਦੋਂ ਫਾਈਨਲ ਦੇ ਮੈਚ, ਜਦੋਂ ਕਹ ਲਓ ਸੈਮੀ ਫਾਈਨਲ ਵੇਲੇ ਜਾਂ ਉਦੋਂ ਜਦੋਂ ਵੱਡੇ।
ਤੁਸੀਂ ਇੰਨਾ ਇਕੱਠ ਕਿਤੇ ਨਹੀਂ ਵੇਖਣਾ। ਦੂਜੀ ਵੱਡੀ ਗੱਲ, ਹਰੇਕ ਕਮੇਟੀ ਬਜਟ ਬਣਾ ਕੇ ਸਾਡੇ ਕੋਲ ਰੱਖਦੀ ਆ ਕਿ ਅਸੀਂ ਬੁਲਟ ਬੈਸਟ। ਅਸੀਂ 1 ਰੁਪਈਏ ਦਾ ਬਜਟ ਨਹੀਂ ਬਣਾਉਂਦੇ, ਸਿੱਧਾ ਜੀਪਾਂ ਰੱਖੀਆਂ, ਕੋਈ ਉਗਰਾਹੀ ਨਹੀਂ ਇਕੱਠੀ, ਸਿੱਧਾ ਜੀਪਾਂ ਰੱਖੀ ਕਿ ਜੀਪਾਂ ਰੱਖਣੀਆਂ ਤੇ ਉਹ ਮਹਾਰਾਜ ਨੇ ਵੇਖ ਲਓ ਸਾਰਾ ਕੁਝ ਕਰਤਾ ਸਾਨੂੰ।
ਹਾਂ ਹਾਂ ਹਾਂ, ਬਿਲਕੁਲ
ਸੱਚੀ ਮਹਾਰਾਜ ਸਰ, ਅਸੀਂ ਐਸਟੀਮੇਟ ਲਾਈ 14 ਲੱਖ, ਸਾਨੂੰ 18 ਲੱਖ ਤੱਕ ਬਜਟ ਹੋ ਗਿਆ, ਵੇਖ ਲਓ।
ਬਿਲਕੁਲ। ਪਰ ਗੁਰਵਿੰਦਰ, ਮੈਨੂੰ ਲੱਗਦਾ ਇਹਦੇ ਪਿੱਛੇ ਰੀਜ਼ਨ ਇਹੀ ਹੈ ਜਦੋਂ ਆਪਾਂ ਸੱਚੇ ਦਿਲੋਂ ਕੋਈ ਕੰਮ ਕਰਦੇ।
ਹਾਂ, ਸੱਚੇ ਸੱਚੇ ਦਿਲੋਂ ਕੰਮ ਕਰਕੇ ਵਿਖਾਈਏ, ਚੰਗਾ ਕੰਮ ਕਰਕੇ ਵਿਖਾਵਾਂਗੇ, ਲੋਕੀ ਸਾਥ ਦੇਣਗੇ।
ਬਿਲਕੁਲ।
ਬਾਹਰੋਂ ਬਹੁਤ ਲੋਕੀ ਜੁੜੇ ਆ ਸੱਚੀ।
ਬਾਕੀ ਜਿਹੜੇ ਖਿਡਾਰੀ ਹੈਗੇ ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਜਿਹੜੇ ਆਉਣਗੇ ਉਹ ਇਨਵਾਈਟ?
ਮੈਂ ਨਾ ਜੀ ਕਹਿ ਦਿੰਦੇ ਆਪਾਂ ਜੀ ਮੋਟਰਾਂ ਦੇ ਖੜਦੇ ਖੜੇ, ਕੱਲੀ ਪਾਰਕਿੰਗ ਪਲੇਅਰਾਂ ਦੀ ਵੱਖਰੀ ਆ, ਉੱਥੇ ਵਾਰਮ ਅਪ ਹੋਣਗੇ, 10 ਸਪਾਂਸਰ ਉਹਨਾਂ ਲਈ, ਕੋਈ ਤੰਗ ਪਰੇਸ਼ਾਨੀ ਕੋਈ ਨਹੀਂ, ਇੱਕੋ ਥਾਂ ਹੋਣਗੇ, ਇੱਕ ਟੀਮ ਗਰਾਊਂਡ 'ਚ, ਇੱਕ ਟੀਮ ਗਰਾਊਂਡ 'ਚ, ਟੀਮ ਆਪਦੀ ਗੱਡੀਆਂ ਕੋਲ, ਕੋਈ ਤੰਗੀ ਨਹੀਂ, ਕੋਈ ਵੇਟ ਟੀਮਾਂ ਆਵਾਜ਼ਾਂ ਨਹੀਂ ਪੈਣਗੀਆਂ। ਜੇ ਟੀਮ ਲੇਟ ਹੁੰਦੀ ਤਾਂ ਆਪ ਲੈ ਆਵਾਂਗੇ। ਕਿਉਂ? ਸਿਰਫ 20 ਫੁੱਟ ਦਾ ਫਾਸਲਾ ਹੈ ਗਰਾਊਂਡ ਤੇ ਟੀਮਾਂ 'ਚ।
ਪਰ ਇੱਕ ਗੱਲ ਹੋਰ ਹੈ ਗੁਰਵਿੰਦਰ, ਜਿਹੜੇ ਖਿਡਾਰੀ ਹੁੰਦੇ ਆ, ਜੇਕਰ ਉਹਨਾਂ ਨੂੰ ਕਿਸੇ tournament ਦੇ ਉੱਤੇ ਜਾ ਕੇ ਕੋਈ ਦਿੱਕਤ ਆਉਂਦੀ ਹੈ ਤਾਂ ਉਹਦੇ ਵਿੱਚ ਇਹੀ ਹੁੰਦਾ ਕਿ ਕਿਉਂਕਿ ਕਮੇਟੀ ਨੂੰ ਪਤਾ ਨਹੀਂ ਹੁੰਦਾ ਖਿਡਾਰੀਆਂ ਦੀ ਨਬਜ ਦਾ, ਉਹ ਕੀ ਚਾਹੁੰਦੇ ਨੇ, ਉਹਨਾਂ ਦੀ ਕੀ ਇੱਛਾ। ਤਾਂ ਤੁਸੀਂ ਇੱਕ ਖਿਡਾਰੀ ਹੋ ਜਿਹੜੇ ਇਸ ਦੇ ਵਿੱਚ ਅੱਗੇ ਲੱਗੇ ਹੋਏ ਹੋ ਇਸ tournament ਨੂੰ ਕਰਾਉਣ ਤੇ, ਇਹਦੇ ਨਾਲ ਮੈਨੂੰ ਲੱਗਦਾ ਉਹ ਸੰਤੁਸ਼ਟ ਰਹਿਣਗੇ।
ਸਾਨੂੰ ਉਹੀ ਨਾ ਕਿ ਇੱਕ ਵੱਖਰੀ ਡਿਫਰੈਂਟ ਪਾਰਕਿੰਗ ਹੋਵੇ, ਇੱਕੋ ਥਾਂ ਟੀਮਾਂ ਹੋਣ, ਉਹ ਤੋਂ ਟੀਮਾਂ ਰਹਿਣ। ਹੁਣ ਕੋਈ ਟੀਮ ਕਿਲੋਮੀਟਰ ਖੜੀ, ਅੱਧਾ ਕਿਲੋਮੀਟਰ, ਕੋਈ ਜਿੱਥੇ ਥਾਂ ਮਿਲਦੀ ਆ, ਆਪਾਂ ਸਾਰੀ ਪਾਰਕਿੰਗ ਇੱਕੋ ਥਾਂ ਟੀਮਾਂ ਦੀ ਆ, ਇੱਕੋ ਥਾਂ ਜਿੰਨੀਆਂ ਟੀਮਾਂ ਭਾਵੇਂ ਵੇਟ ਦੀਆਂ ਜੋ ਮਰਜ਼ੀ ਆ। ਸਕੂਲ ਦੀ ਗਰਾਊਂਡ ਆ, ਉਹ ਬਾਈ ਦਾ ਬਹੁਤ ਧੰਨਵਾਦ ਜਿਹਨੇ ਆਪਦੀ ਸਰੋਂ ਵਾਹ ਕੇ ਸਾਨੂੰ ਸਕੂਲ ਦੀ ਗਰਾਊਂਡ ਦਿੱਤੀ। ਉੱਥੇ ਆਪਾਂ ਟੀਮਾਂ ਡਲੀਆਂ, ਟੀਮਾਂ ਟਾਈਮ ਸਿਰ ਗਰਾਊਂਡ 'ਚ ਹੁੰਦੇ। ਪਿਛਲੇ ਸਾਲ ਆਪਣੀ ਕੋਈ ਟੀਮ ਲੇਟ ਆਵਾਜ਼ ਨਹੀਂ ਮਾਰਨੀ ਪਈ, ਟੀਮਾਂ ਦੋ ਦੋ ਤਿੰਨ ਤਿੰਨ ਟੀਮਾਂ ਐਡਵਾਂਸ ਸਿੱਧਾ।
ਬਿਲਕੁਲ
ਵਾਰਮ ਅਪ ਹੋਣ ਵਧੀਆ ਜਗ੍ਹਾ, ਖਾਣ ਪੀਣ ਦਾ ਉੱਥੇ ਵਧੀਆ, ਬਾਊਂਸਰ ਉੱਤੇ ਆ, ਕੋਈ ਲੋਕੀ ਜਿਹੜੇ ਵਾਧੂ ਸ਼ਰਾਬੀ ਬੰਦੇ ਆਉਂਦੇ ਆ, ਕਿਉਂ ਮੈਨੂੰ ਪਤਾ ਮੈਂ ਪਲੇਅਰ ਸ਼ਰਾਬੀਆਂ ਨੂੰ ਕਿੰਨਾ ਹੇਟ ਕਰਦੇ ਪਲੇਅਰ। ਆਪ ਕੋਈ ਸ਼ਰਾਬੀ ਨਹੀਂ ਤੰਗ ਕਰੂਗਾ, ਕੋਈ ਬੰਦਾ ਸ਼ਰਾਰਤੀ ਅਨਸਰ ਨਾਲ ਤੰਗ ਕਰੂਗਾ, ਟੀਮਾਂ ਆਪਦਾ ਗਰਾਊਂਡ ਸਿੱਧਾ ਆਉਣਗੀਆਂ।
ਬਿਲਕੁਲ।
ਮੈਂ ਦਿਮਾਗ ਰਿਫਰੈਸ਼ਮੈਂਟ ਰਹੂ ਦਿਮਾਗ, ਕੋਈ ਤੰਗ ਹੀ ਨਹੀਂ ਆਊ ਕੋਈ ਪਲੇਅਰਾਂ ਨੂੰ। ਹਾਂਜੀ।
ਚਲੋ, ਹੁਣ ਤੁਹਾਡੀ ਤਿਆਰੀ ਜਿਹੜੀ ਹੈ ਉਹ ਤੁਸੀਂ ਕਹਿ ਰਹੇ ਹੋ ਲਗਭਗ 1.5-2 ਘੰਟੇ ਤੱਕ ਆਪਾਂ ਮੈਚ ਜਿਹੜੇ ਸਟਾਰਟ ਕਰ ਦੇਣੇ।
ਤਿਆਰੀ ਹੋ ਗਈ ਹੈ, ਬਸ ਮੇਰੀ ਤਿਆਰੀ ਰਹਿ ਗਈ ਬਸ ਥੋੜੀ ਜਿਹੀ, ਬਾਕੀ ਬਾਕੀ ਸਾਰੀ ਤਿਆਰੀ ਆ।
ਰੈਡੀ ਹੋ ਕੇ ਆ ਸਕਦੇ।
ਹਾਂਜੀ।
ਦੋਸਤੋ, ਹੁਣ ਕਹਾਂਗੇ ਬਹੁਤ ਬਹੁਤ ਸ਼ੁਕਰੀਆ ਗੁਰਵਿੰਦਰ। ਸੋ ਦੋਸਤੋ, ਇਹ ਉਹ ਟਰਾਫੀਜ਼ ਨੇ, ਇਹ ਉਹ ਗੱਡੀ ਖੜੀ ਹੈ ਜਿਹੜੀ ਅਲੱਗ ਅਲੱਗ ਲੋਕਾਂ ਨੂੰ, ਜਿਹੜੀ ਜਿਵੇਂ kabaddi ਦੇ ਨਾਲ ਜੁੜੇ ਹੋਏ ਜਿਹੜੇ ਕੋਈ ਕਮੈਂਟੇਟਰ ਹੈ ਜਾਂ ਖਿਡਾਰੀ ਹੈ, ਉਹਨਾਂ ਨੂੰ ਦਿੱਤੇ ਜਾਣੇ। ਮੋਟਰਸਾਈਕਲ ਹੈ, ਗੱਡੀ ਹੈ, ਇਹ ਉਹ ਜੀਪਾਂ ਨੇ ਜਿਨ੍ਹਾਂ ਨੂੰ ਜਿੱਤਣ ਵਾਸਤੇ ਅੱਜ ਖਿਡਾਰੀ ਜ਼ਿਆਦਾਤਰ ਪ੍ਰਦਰਸ਼ਨ ਕਰਨਗੇ। ਦੇਖਿਆ ਜਾਵੇ ਤਾਂ ਆਮ ਤੌਰ ਤੇ ਇਹ ਹੁੰਦਾ ਕਿ ਜਿਹੜੀਆਂ ਜਦੋਂ ਜੀਪਾਂ ਜਾਂ ਪੁਰਾਣੀ ਚੀਜ਼ ਜਿਹਨੂੰ ਰੀਮੋਡੀਫਾਈ ਕੀਤੀ ਹੋਈ ਚੀਜ਼ ਜਦੋਂ ਦਿੱਤੀ ਜਾਂਦੀ ਹੈ, ਉਹਨਾਂ 'ਚ ਦਿੱਕਤ ਆਉਂਦੀ ਹੈ, ਪਰ gurwinder ghanga ਦਾ ਕਹਿਣਾ ਇਹ ਹੈ ਕਿ ਇਹ ਫੁੱਲੀ ਟੈਸਟਡ ਜੀਪਾਂ ਨੇ। ਸੋ ਇਹ ਵੀ ਚਲੋ ਵਧੀਆ ਗੱਲ ਹੈ ਕਿ ਚੰਗੇ ਤਰੀਕੇ ਦੇ ਨਾਲ ਇਹਨਾਂ ਨੂੰ ਚੈੱਕ ਕੀਤਾ ਹੋਇਆ ਔਰ ਇਹਨਾਂ 'ਚ ਕੋਈ ਦਿੱਕਤ ਆਉਣ ਦੀ ਸੰਭਾਵਨਾ ਨਹੀਂ ਹੈ। ਬਾਕੀ ਉਹਨਾਂ ਨੇ ਜ਼ਿੰਮੇਵਾਰੀ ਵੀ ਲੈ ਲਈ ਹੈ। ਦੇਖਾਂਗੇ ਇਹ ਕਿ ਉਹ ਕਿਹੜੇ ਖਿਡਾਰੀ ਹੋਣਗੇ ਜਿਹੜੇ ਇਸ tournament ਦੇ ਵਿੱਚ ਇਹਨਾਂ ਜੀਪਾਂ ਨੂੰ ਆਪਣੇ ਘਰ ਲੈ ਕੇ ਜਾਣਗੇ। ਜੀਪ ਜਿੱਤਣਾ ਕਿਸੇ ਵੀ ਖਿਡਾਰੀ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਸਾਡੇ ਨਾਲ ਜੁੜੇ ਰਹਿਣਾ। ਜਿਹੜੇ ਦਰਸ਼ਕ ਇਸ ਟਾਈਮ ਸਾਨੂੰ ਲਾਈਵ ਦੇਖ ਰਹੇ ਨੇ, ਉਹਨਾਂ ਨੂੰ ਇੱਕੋ ਇੱਕ ਰਿਕੁਐਸਟ ਹੈ, ਜੇਕਰ ਸਾਡੇ ਕੀਤੇ ਹੋਏ ਉਪਰਾਲਿਆਂ ਨੂੰ ਤੁਸੀਂ ਚੰਗਾ ਮੰਨਦੇ ਹੋ, ਠੀਕ ਮੰਨਦੇ ਹੋ, ਤਾਂ ਲਾਈਕ ਵਾਲਾ ਬਟਨ ਹੁਣੇ ਹੀ ਕਲਿੱਕ ਕਰ ਦਿਓ। ਮੈਂ ਥੱਲੇ ਆ ਰਹੇ ਲਾਈਕ ਵਾਲੇ ਬਟਨ ਨੂੰ ਦੇਖ ਰਿਹਾ ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਤੁਸੀਂ ਸਾਨੂੰ ਕਿੰਨਾ ਕੁ ਹੌਸਲਾ ਦੇਣਾ ਚਾਹੁੰਦੇ ਹੋ ਜਾਂ ਤੁਸੀਂ ਚਾਹੁੰਦੇ ਹੋ ਕਿ ਇਹੋ ਜਿਹੀਆਂ ਕੋਸ਼ਿਸ਼ਾਂ ਐਵੇਂ ਹੀ ਨੇ। ਸੋ ਦੇਖਾਂਗੇ ਅਗਲੇ ਇਸ ਮੈਚ ਦੇ ਵਿੱਚ ਕੀ ਕੀ ਦੇਖਣ ਨੂੰ ਮਿਲੂਗਾ, ਇਸ tournament ਦੇ ਉੱਤੇ ਕੀ ਕੀ ਦੇਖਣ ਨੂੰ ਮਿਲੂਗਾ। ਸਾਡੇ ਨਾਲ ਜੁੜੇ ਰਹੋ। punjab ਦੇ ਵਿੱਚ ਹੋਣ ਵਾਲੇ ਹੋਰ ਵੀ ਬਹੁਤ ਸਾਰੇ kabaddi ਕੱਪਾਂ ਦੇ ਨਾਲ ਤੁਹਾਨੂੰ ਜੋੜਦੇ ਰਵਾਂਗੇ। Thank you.
ਔਰ ਅਗਲੀ ਰੇਡ ਪਾਉਣ ਦੇ ਲਈ ਇਸ ਵੇਲੇ ਖਿਡਾਰੀ ਤਿਆਰ ਬਰ ਤਿਆਰ ਹੈ। ਸੀਤਾ ਬਾਪੂ ਚੜਕ।